ਪਿੱਠ ਵਿੱਚ ਛੁਰਾ ਮਾਰਨ ਵਾਲੀ ਕਹਾਵਤ ਬਹੁਤ ਵਾਰ ਪੜ੍ਹੀ ਤੇ ਸੁਣੀ ਸੀ ਪਰ ਦੇਖੀ ਕੱਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਵਾਗਿਆਂ ਨੂੰ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਉਹ ਬੇਤੀ ਕੀਤੀ ਕੱਲ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਹਰਾਸਤ ਵਿੱਚ ਲੈ ਲਿਆ ਗਿਆ ਤੇ ਪਿੱਛੇ ਜਿਹੜੇ ਧਰਨੇ ਲੱਗੇ ਹੋਏ ਸੀ ਉਹ ਧਰਨਿਆਂ ਨੂੰ ਤਹਿਸਿਸ ਕੀਤਾ ਗਿਆ ਲੰਗਰਾਂ ਹਾਲ ਤੋੜ ਦਿੱਤੇ ਗਏ ਰਹਿਣ ਬਸੇਰੇ ਤੋੜ ਦਿੱਤੇ ਗਏ ਟਰਾਲੀਆਂ ਚੱਕ ਕੇ ਖੇਤਾਂ ਵਿੱਚ ਉੱਪਰੀ ਗਈਆਂ ਤੇ ਬਹੁਤ ਹੀ ਜਿਹੜੀ ਆ ਉਹ ਉੱਥੇ ਢਲਿਸਿਆ ਗਿਆ ਨਾ ਕਿਸਾਨਾਂ ਆਗੂਨ ਫੜ ਫੜ ਕੇ ਸੋ ਮੈਂ ਸਮਝਦਾ ਕਿ ਜਿਹੜੀ ਇਹ ਕਾਰਵਾਈ ਜਿੱਥੇ ਮੈਂ ਦੇ ਭਾਗੀ ਆ ਉੱਤੇ ਪਿੱਠ ਵਿੱਚ ਸੂਰਾ ਮਾਰਨ ਵਾਲੀ ਕਾਬਤ ਕੱਲ ਸੱਚ ਅੱਖਾਂ ਦੇ ਨਾਲ ਦੇਖੀ ਸ਼ੰਭੂ ਜਿਹੜਾ ਧਰਨਾ ਲੱਗਿਆ ਹੋਇਆ ਉਹ ਲੱਗਿਆ ਹੋਇਆ ਹਲਕਾ ਖਨੌਰ ਦੇ ਵਿੱਚ ਤੇ ਹਲਕਾ ਖਨੌਰ ਦੇ ਐਮਐਲਏ ਨੇ ਗੁਰਲਾਲ ਖਨੌਰ ਕਬੱਡੀ ਦੇ ਬੜੇ ਵੱਡੇ ਪਲੇਅਰ ਰਹੇ ਨੇ ਪਰ ਮੈਂ ਸਮਝਦਾ ਕਿ ਆਦੀ ਗੁਰਲਾਲ ਜੀ ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ ਜਿਹੜੇ ਉਥੇ ਟਰਾਲੀਆਂ ਚੁੱਕਣ ਲਈ ਤੰਬੂ ਤੋੜ ਲਈ ਟਰੈਕਟਰ ਭੇਜੇ ਗਏ ਟਰਾਲੀਆਂ ਨੂੰ ਖਿੱਚਣ ਲਈ ਤੇ ਜਿਹੜੇ ਉਥੇ ਕਾਰਵਾਈ ਦਾ ਸਹਿਯੋਗ ਕੀਤਾ ਗਿਆ ਉਹ ਕੀਤਾ ਗਿਆ ਗੁਰਨਾਲਲ ਖਨੌਰ ਐਮ ਐਲ ਏ ਨੇ ਉਹਨੇ ਆਪਣੇ ਜਿਹੜੀਆਂ ਆਮ ਆਦੀ ਪਾਰਟੀ ਦੇ ਬਣੀਆਂ ਹੋਈਆਂ ਕਈ ਪੰਚਾਇਤਾਂ ਨੂੰ ਡੰਡਾ ਦੇ ਕੇ ਉਥੇ ਟਰੈਕਟਰ ਭੇਜੇ ਗਏ ਬੰਦੇ ਭੇਜੇ ਗਏ ਸਹਿਯੋਗ ਕੀਤਾ ਗਿਆ ਧਰਨੇ ਨੂੰ ਤਾਰ ਪੀੜ ਕਰਨ ਲਈ ਸੋ ਮੈਂ ਸਮਝਦਾ ਕਿ ਜਿੱਤੇ ਪੂਰੇ ਪੰਜਾਬ ਦੇ ਵਿੱਚ ਉਥੇ ਇਹ ਪਟਿਆਲੇ ਜ਼ਿਲ੍ਹੇ ਦੇ ਵਿਚਾਲੇ ਖਨੌਰ ਦੇ ਵਿੱਚ ਕੱਲੇ-ਕੱਲੇ ਕਿਸਾਨ ਦੇ ਮਨ ਦੇ ਵਿੱਚ ਰੋਸ ਜਾਗ ਰਿਹਾ ਕਿ ਐਮਐਲਏ ਤੁਹਾਨੂੰ ਬੋਟਾ ਪਾ ਕੇ ਸਾਡੇ ਹੱਕਾਂ ਲਈ ਲੜਨ ਨਹੀਂ ਬਣਾਇਆ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਸੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ ਪਰ ਅੱਜ ਕਿਸਾਨਾਂ ਕੋਲ ਉਹਨਾਂ ਨਾਲ ਗੱਲ ਤੁਸੀਂ ਮੀਟਿੰਗਾਂ ਕਰਨ ਨੂੰ ਰਾਜ਼ੀ ਮੀਟਿੰਗਾਂ ਦੇ ਵਿੱਚ ਕਹਿੰਦੇ ਹੋ ਕਿ ਜਾਓ ਕਰ ਲਓ ਜੋ ਹੁੰਦਾ ਤੁਹਾਡੇ ਕੋਲੋਂ ਜੋ ਕਰ ਲਓ ਤੇ ਤੁਹਾਡੇ ਐਮਐਲਏ ਟਰੈਕਟਰ ਭੇਜ ਰਹੇ ਨੇ ਕਿ ਜਾਓ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ ਸੀ ਉਹ ਐਮਐਲਏ ਕਰ ਰਹੇ ਨੇ ਆਪ ਤੋਂ ਮੇਰਾ ਪੰਜਾਬ ਵਾਸੀਆਂ ਨੂੰ ਤੇ ਕਿਸਾਨ ਵੀਰਾਂ ਨੂੰ ਹਰ ਵਰਗ ਨੂੰ ਬੇਨਤੀ ਆ ਇਹ ਬਦਲਾ ਕੀ ਹੋ ਜਾ ਬਦਲਾਏ ਕਿ ਜਿਹੜਾ ਸਾਡੇ ਹੱਕਾਂ ਦੀ ਸਾਨੂੰ ਆਵਾਜ਼ ਚੱਕਣ ਵੀ ਨਹੀਂ ਦਿੰਦਾ ਸਾਨੂੰ ਕੁੱਟਦੇ ਵੀ ਨੇ ਸਾਨੂੰ ਰੋਲਾ ਵੀ ਨਹੀਂ ਪਾਉਣ ਦਿੰਦੇ ਸਾਨੂੰ ਰੋਣ ਵੀ ਨਹੀਂ ਦਿੰਦੇ ਸਾਨੂੰ ਆਪਣੀ ਆਵਾਜ਼ ਵੀ ਚੱਕਣ ਨਹੀਂ ਦਿੰਦੇ ਇਹੋ ਬਦਲਾ ਹੈ ਅਸਲ ਸੋ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ ਕਿਉਂਕਿ ਇਹਨਾਂ ਨੇ ਦਿੱਲੀ ਜੰਦਾ ਇੱਥੇ ਲਾਗੂ ਕਰਨਾ ਪੰਜਾਬ ਦੇ ਵਿੱਚ ਇਹ ਪੰਜਾਬੀ ਨਹੀਂ ਇਹ 92 ਐਮਐਲਏ ਇਹ ਮੁੱਖ ਮੰਤਰੀ ਚਿਹਰੇ ਪੰਜਾਬੀਆਂ ਦੇ ਨੇ ਪਰ ਇਹਨਾਂ ਦੀ ਸੋਚ ਤੇ ਇਹਨਾਂ ਦਾ ਅਜੰਡਾ ਜਿਹੜਾ ਉਹ ਪੰਜਾਬੀ ਨਹੀਂ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਅਮਦ ਭਾਗੀ ਕਾਰਵਾਈ ਹੈ ਤੇ ਐਮ ਐਲ ਏ ਸਾਹਿਬ ਨੂੰ ਵੀ ਗੁਰਨਾਲ ਕਨਾਉ ਨੂੰ ਲੱਖ ਲੱਖ ਨਾਨਤ ਅਸੀਂ ਤੁਹਾਡੀ ਕਬੱਡੀ ਦੇ ਪਲੇਅਰ ਕਰਕੇ ਤੁਹਾਡੀ ਇੱਜ਼ਤ ਕਰਦੇ ਸੀ ਪਰ ਜਿਵੇਂ ਤੁਸੀਂ ਉਥੇ ਕਿਸਾਨਾਂ ਨੂੰ ਕਿਸਾਨਾਂ ਦੇ ਸਾਧਨਾਂ ਨੂੰ ਤੋੜਨ ਲਈ ਤੁਸੀਂ ਪਿੰਡਾਂ ਦੇ ਵਿਚਾਰਮਾ ਦੀ ਪਾਰਟੀ ਦੇ ਟਰੈਕਟਰ ਭੇਜ ਕੇ ਇਹ ਕਾਰਵਾਈਆਂ ਨਾਲ ਕਰਾਈਆਂ ਉਹਦੇ ਲਈ ਤੁਹਾਨੂੰ ਹਮੇਸ਼ਾ ਸ਼ਮਿੰਤ ਜੀ ਦਾ ਸਾਹਮਣਾ ਕਰਨਾ ਪਊਗਾ ਤੇ ਪਿੰਡਾਂ ਦੇ ਵਿੱਚ ਇਹਦਾ ਰੋਜ਼ ਵੀ ਚਲਣਾ ਪਊਗਾ ਪਿੱਠ ਵਿੱਚ ਛੁਰਾ ਮਾਰਨ ਵਾਲੀ ਕਹਾਵਤ ਬਹੁਤ ਵਾਰ ਪੜੀ ਤੇ ਸੁਣੀ ਸੀ ਪਰ ਦੇਖੀ ਕੱਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਵਾਂ ਕੋਲ ਨੂੰ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਉਹ ਵਾਅਦਾ ਕੀਤਾ ਕੱਲ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਹਰੱਸਦੂਪ ਚਲੇ ਲਿਆ ਗਿਆ ਤੇ ਪਿੱਛੇ ਜਿਹੜੇ ਧਰਨੇ ਲੱਗੇ ਹੋਏ ਸੀ ਉਹ ਧਰਨਿਆਂ ਨੂੰ ਤਹਿਸਦਸ ਕੀਤਾ ਗਿਆ ਲੰਗਰ ਹਾਲ ਤੋੜ ਦਿੱਤੇ ਗਏ ਰਹਿਣ ਬਸੇਰੇ ਤੋੜ ਦਿੱਤੇ ਗਏ ਟਰਾਲੀਆਂ ਚੱਕ ਕੇ ਖੇਤਾਂ ਵਿੱਚ ਉੱਢ ਲਈਆਂ ਤੇ ਬਹੁਤ ਹੀ ਜਿਹੜੀ ਆ ਉਹ ਉੱਥੇ ਕੜੀਸਿਆ ਗਿਆ ਨਾ ਕਿਸਾਨਾਂ ਗੋਨ ਫੜ ਫੜ ਕੇ ਸੋ ਮੈਂ ਸਮਝਦਾ ਕਿ ਜਿਹੜੀ ਇਹ ਕਾਰਵਾਈ ਜਿੱਥੇ ਮੈਂ ਤਾਂ ਭਾਗੀ ਆ ਉੱਥੇ ਪਿੱਠ ਵਿੱਚ ਸੂਰਾ ਮਾਰਨ ਵਾਲੀ ਕਾਬਤ ਕੱਲ ਸੱਚ ਅੱਖਾਂ ਦੇ ਨਾਲ ਦੇਖੀ ਸ਼ੰਭੂ ਜਿਹੜਾ ਧਰਨਾ ਲੱਗਿਆ ਹੋਇਆ ਉਹ ਲੱਗਿਆ ਹੋਇਆ ਹਲਕਾ ਘਨੌਰ ਦੇ ਵਿੱਚ ਤੇ ਹਲਕਾ ਘਨੌਰ ਦੇ ਐਮਐਲਏ ਨੇ ਗੁਰਲਾਲ ਘਨੌਰ ਕਬੱਡੀ ਦੇ ਬੜੇ ਵੱਡੇ ਪਲੇਅਰ ਰਹੇ ਨੇ ਪਰ ਮੈਂ ਸਮਝਦਾ ਕਿ ਆਦੀ ਗੁਰਲਾਲ ਜੀ ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ ਜਿਹੜੇ ਉੱਥੇ ਟਰਾਲੀਆਂ ਚੁੱਕਣ ਲਈ ਤੰਬੂ ਤੋੜਨ ਲਈ ਟਰੈਕਟਰ ਭੇਜੇ ਗਏ ਟਰਾਲੀਆਂ ਨੂੰ ਖਿੱਚਣ ਲਈ ਤੇ ਜਿਹੜੇ ਉਤੇ ਕਾਰਵਾਈ ਦਾ ਸਹਿਯੋਗ ਕੀਤਾ ਗਿਆ ਉਹ ਕੀਤਾ ਗਿਆ ਗੁਰਨਾਲ ਕਨੌਰ ਐਮ ਐਲ اے ਨੇ ਉਹਨੇ ਆਪਣੇ ਜਿਹੜੀਆਂ ਆਮ ਆਦੀ ਪਾਰਟੀ ਦੇ ਬਣੀਆਂ ਹੋਈਆਂ ਕਈ ਪੰਚਾਇਤਾਂ ਨੂੰ ਡੰਡਾ ਦੇ ਕੇ ਉਥੇ ਟਰੈਕਟਰ ਭੇਜੇਗੇ ਬੰਦੇ ਭੇਜੇਗੇ ਸਹਿਯੋਗ ਕੀਤਾ ਗਿਆ ਧਰਨੇ ਨੂੰ ਤਾਰਪੀਟ ਕਰ ਲਈ ਸੋ ਮੈਂ ਸਮਝਦਾ ਕਿ ਕਿਤੇ ਪੂਰੇ ਪੰਜਾਬ ਦੇ ਵਿੱਚ ਉਥੇ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਲਕੇ ਕਨੌਰ ਦੇ ਵਿੱਚ ਕੱਲੇ-ਕੱਲੇ ਕਿਸਾਨ ਦੇ ਮਨ ਦੇ ਵਿੱਚ ਰੋਸ ਜਾਗ ਰਿਹਾ ਕਿ ਐਮਐਲਏ ਤੁਹਾਨੂੰ ਵੋਟਾਂ ਪਾ ਕੇ ਸਾਡੇ ਹੱਕਾਂ ਲਈ ਲੜਨ ਨਹੀਂ ਭਣਾਇਆ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਸੀ 2 ਫਸਲਾਂ ਦੇ ਐਮਐਸਪੀ ਦੇਵਾਂਗੇ ਪਰ ਅੱਜ ਕਿਸਾਨਾਂ ਕੋਲ ਉਹਨਾਂ ਨਾਲ ਗੱਲ ਤੁਸੀਂ ਮੀਟਿੰਗਾਂ ਕਰਨ ਨੂੰ ਰਾਜ਼ੀ ਮੀਟਿੰਗਾਂ ਦੇ ਵਿੱਚ ਕਹਿੰਦੇ ਹੋ ਕਿ ਜਾਓ ਕਰ ਲਓ ਜੋ ਹੁੰਦਾ ਤੁਹਾਡੇ ਕੋਲੋਂ ਜੋ ਕਰ ਲਓ ਤੇ ਤੁਹਾਡੇ ਐਮਐਲਏ ਟਰੈਕਟਰ ਭੇਜ ਰਹੇ ਨੇ ਕਿ ਜਾਓ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ ਸੀ ਉਹ ਐਮਐਲਏ ਕਰ ਰਹੇ ਨੇ ਆਪ ਤੋਂ ਮੇਰਾ ਪੰਜਾਬ ਵਾਸੀਆਂ ਨੂੰ ਤੇ ਕਿਸਾਨ ਵੀਰਾਂ ਨੂੰ ਹਰ ਵਰਗ ਨੂੰ ਬੇਨਤੀ ਹੈ ਇਹ ਬਦਲਾ ਕਿਹੋ ਜਿਹਾ ਬਦਲਾਏ ਕਿ ਜਿਹੜਾ ਸਾਡੇ ਹੱਕਾਂ ਦੀ ਸਾਨੂੰ ਆਵਾਜ਼ ਚੱਕਣ ਵੀ ਨਹੀਂ ਦਿੰਦਾ ਸਾਨੂੰ ਕੁੱਟਦੇ ਵੀ ਨੇ ਸਾਨੂੰ ਰੋਲਾ ਵੀ ਨਹੀਂ ਪਾਉਣ ਦਿੰਦੇ ਸਾਨੂੰ ਰੋਣ ਵੀ ਨਹੀਂ ਦਿੰਦੇ ਸਾਨੂੰ ਆਪਣੀ ਆਵਾਜ਼ ਵੀ ਨਹੀਂ ਚੱਕਣ ਦਿੰਦੇ ਇਹੋ ਬਦਲਾਅ ਹੈ ਅਸਲ ਸੋ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ ਕਿਉਂਕਿ ਇਹਨਾਂ ਨੇ ਦਿੱਲੀ ਏਜੰਡਾ ਇੱਥੇ ਲਾਗੂ ਕਰਨਾ ਪੰਜਾਬ ਦੇ ਵਿੱਚ ਇਹ ਪੰਜਾਬੀ ਨਹੀਂ ਇਹ 92 ਐਮਐਲਏ ਇਹ ਮੁੱਖ ਮੰਤਰੀ ਚਿਹਰੇ ਪੰਜਾਬੀਆਂ ਦੇ ਨੇ ਪਰ ਇਹਨਾਂ ਦੀ ਸੋਚ ਤੇ ਇਹਨਾਂ ਦਾ ਏਜੰਡਾ ਜਿਹੜਾ ਉਹ ਪੰਜਾਬੀ ਨਹੀਂ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਇੱਕ ਅਮਦ ਭਾਗੀ ਕਾਰਵਾਈ ਹੈ ਤੇ ਐਮਐਲਏ ਸਾਹਿਬ ਨੂੰ ਵੀ ਗੁਰਾਲਖਨੌਨ ਨੂੰ ਲੱਖ ਲੱਖ ਨਾਨਤ ਅਸੀਂ ਤੁਹਾਡੀ ਕਬੱਡੀ ਦੇ ਪਲੇਅਰ ਕਰਕੇ ਤੁਹਾਡੀ ਇੱਜ਼ਤ ਕਰਦੇ ਸੀ ਪਰ ਜਿਵੇਂ ਤੁਸੀਂ ਉਥੇ ਕਿਸਾਨਾਂ ਨੂੰ ਕਿਸਾਨਾਂ ਦੇ ਸਾਧਨਾਂ ਨੂੰ ਤੋੜਨ ਲਈ ਤੁਸੀਂ ਪਿੰਡਾਂ ਦੇ ਵਿਚਾਰਮਾ ਦੀ ਪਾਰਟੀ ਦੇ ਟਰੈਕਟਰ ਭੇਜ ਕੇ ਇਹ ਕਾਰਵਾਈਆਂ ਨਾਲ ਕਰਾਈਆਂ ਉਹਦੇ ਲਈ ਤੁਹਾਨੂੰ ਹਮੇਸ਼ਾ ਸ਼ਮਿੰਤਜੀ ਦਾ ਸਾਹਮਣਾ ਕਰਨਾ ਪਊਗਾ ਤੇ ਪਿੰਡਾਂ ਦੇ ਵਿੱਚ ਇਹਦਾ ਰੋਜ਼ ਵੀ ਚੱਲਣਾ ਪਊਗਾ